ਵੀ ਤੁਹਾਨੂੰ ਗੱਭਣ ਬੱਕਰੀ ਦੇਵਾਂਗੇ, ਜੇਕਰ ਉਹਨਾਂ ਦੇ ਫਾਰਮ 'ਚ ਜਾ ਕੇ ਖਾਲੀ ਨਿਕਲਦੀ ਆ ਤਾਂ ਅਸੀਂ ਵਾਪਸ ਲਵਾਂਗੇ।
ਹਾਂ।
ਔਰ ਜਦੋਂ ਮੈਂ ਇਹ ਕੰਮ ਸ਼ੁਰੂ ਕੀਤਾ ਹੈਗਾ, ਉਦੋਂ ਮੈਂ ਪਹਿਲੀ ਵਾਰ ਮਾਸਟਰ ਜੀ ਕੋਲ ਹੀ ਗਿਆ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਬਾਈ ਆਪਣੀ ਨਵੀਂ ਵੀਡੀਓ ਵਿੱਚ ਸਵਾਗਤ ਆ। ਅੱਜ ਬਾਈ ਧਨੌਲੇ ਬੱਕਰੀਆਂ ਦੀ ਮੰਡੀ ਤੇ ਸੀ ਆਪਾਂ ਬੁੱਧਵਾਰ ਦੇਣਾ, ਹਰ ਬੁੱਧਵਾਰ ਨੂੰ ਲੱਗਦੀ ਹੁੰਦੀ ਆ ਬਾਈ ਬੱਕਰੀਆਂ ਦੀ ਮੰਡੀ ਧਨੌਲੇ। ਤੇ ਇੱਥੇ ਨਾ ਮਾਸਟਰ ਜੀ ਆਏ ਸੀਗੇ ਕੁਛ ਨਾਗ ਖਰੀਦਣ, ਤਾਂ ਇਹਨਾਂ ਨੇ ਬਹੁਤ ਨਾਗ ਖਰੀਦੇ ਨੇ। ਅੱਜ ਪੁੱਛਦੇ ਆ ਵੀ ਕਿਹੜੀ ਕਿਹੜੀ ਖਰੀਦਦਾਰੀ ਅੱਜ ਮਾਸਟਰ ਜੀ ਨੇ ਕੀਤੀ ਆ ਇੱਥੋਂ ਬੱਕਰੀਆਂ ਦੀ ਮੰਡੀ ਤੋਂ। ਸਤਿ ਸ਼੍ਰੀ ਅਕਾਲ ਮਾਸਟਰ ਜੀ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਜੀ। ਪਹਿਲਾਂ Valaiti TV ਦਾ ਧੰਨਵਾਦ ਕਰਦੇ ਹਾਂ। ਕਾਫੀ ਮਤਲਬ ਲਗਭਗ ਮਹੀਨੇ ਬਾਅਦ ਮਿਲੇ ਹੋਵਾਂਗੇ ਆਪਾਂ ਅੱਜ, ਕਿਉਂਕਿ ਇਲੈਕਸ਼ਨ ਚੱਲਦੀਆਂ ਸੀ, ਇਲੈਕਸ਼ਨ ਕਰਕੇ ਥੋੜ੍ਹਾ ਜਿਹਾ ਸ਼ਡਿਊਲ ਬਿਜੀ ਸੀਗਾ।
ਹਾਂ ਜੀ। ਹੂੰ।
ਤਾਂ ਅੱਜ ਨਿੰਮਾ ਵੀਰ ਦੇ ਆਪਣੇ ਧਨੌਲੇ ਪਹੁੰਚੇ ਸੀ ਮੰਡੀ 'ਤੇ, ਤੇ ਕਾਫੀ ਜਾਨਵਰਾਂ ਦੀ ਆਪਾਂ ਖਰੀਦ ਕੀਤੀ ਹੈਗੀ।
ਤੇ ਮਾਸਟਰ ਜੀ ਫਿਰ ਅੱਜ ਕੀ ਕੀ ਖਰੀਦਿਆ ਗਿਆ ਮੰਡੀ ਦੇ ਵਿੱਚੋਂ?
ਅੱਜ ਐਂ ਹੁੰਦਾ ਜੀ, ਆਪਣਾ ਦਾ ਸਿਸਟਮ ਜਿਹੜਾ ਕੰਮ ਕਰਨ ਦਾ ਤਰੀਕਾ ਥੋੜ੍ਹਾ ਵੱਖਰਾ ਹੈਗਾ, ਕਿਉਂਕਿ ਆਪਣੇ ਕੋਲ ਜਿਸ ਤਰ੍ਹਾਂ ਦਾ ਕੋਈ ਫਾਰਮਾਂ ਦੇ ਵਿੱਚ ਡਿਮਾਂਡ ਹੁੰਦੀ ਹੈ, ਆਰਡਰ ਹੁੰਦਾ ਬੁੱਕ ਜਿਸ ਤਰ੍ਹਾਂ ਦਾ, ਉਸ ਤਰ੍ਹਾਂ ਦਾ ਮਾਲ ਆਪਾਂ ਖਰੀਦਦੇ ਹਾਂ ਜੀ।
ਅੱਛਾ। ਹੂੰ। ਠੀਕ ਆ, ਜਿਵੇਂ ਆ ਬੱਚੇ ਨੇ ਹਨਾ?
ਇਹ ਬੱਚੇ ਨਹੀਂ, ਹਾਂ ਜੇ ਬੱਚੇ ਨੇਗੇ ਬੱਕਰੀਆਂ ਦੇ ਨਾਲ ਹੀ ਨੇ।
ਅੱਛਾ।
ਜ਼ਿਆਦਾਤਰ ਜਿਹੜੀਆਂ ਬੱਕਰੀਆਂ ਨੇ ਆਪਾਂ ਸੂਈਆਂ ਹੋਈਆਂ ਬੱਕਰੀਆਂ, ਗੱਭਣ ਬੱਕਰੀਆਂ।
ਹਾਂ ਹਾਂ।
ਗੱਭਣ ਬੱਕਰੀ ਦਾ ਆਪਣਾ ਇੱਕ ਇਹ ਰਿਕਾਰਡ ਹੈਗਾ ਵੀ ਜਿਹਨੂੰ ਵੀ ਆਪਾਂ ਗੱਭਣ ਬੱਕਰੀ ਦਿੰਨੇ ਹੈਗੇ, ਉਹਨੂੰ ਇਹ ਨਹੀਂ ਗਾ ਵੀ ਆਪਾਂ ਇਹ ਗੱਲ ਕਰਦੇ ਹਾਂ ਵੀ ਤੁਹਾਨੂੰ ਗੱਭਣ ਬੱਕਰੀ ਦੇਵਾਂਗੇ, ਜੇਕਰ ਉਹਨਾਂ ਦੇ ਫਾਰਮ 'ਚ ਜਾ ਕੇ ਖਾਲੀ ਨਿਕਲਦੀ ਆ ਤਾਂ ਅਸੀਂ ਵਾਪਸ ਲਵਾਂਗੇ।
ਹੂੰ। ਹਾਂ, ਠੀਕ ਹੈ, ਇਹ ਤੁਹਾਡੇ ਲਵੇ ਆਰਡਰ ਆਇਆ ਹੋਇਆ ਹੈਗਾ ਕੋਈ?
ਆਰਡਰ ਆਇਆ ਹੋਇਆ ਜੀ, ਹਾਂ ਆਰਡਰ
ਠੀਕ ਹੈ, ਜੇ ਵੀ ਗੱਬਣ ਬੱਕਰੀ ਕਹਿ ਕੇ ਦੇਤੀ, ਉਹ ਖਾਲੀ ਨਿਕਲੇ ਤਾਂ ਤੁਸੀਂ ਵਾਪਸ ਲਵੋਗੇ?
ਖਾਲੀ ਨਿਕਲ ਗਈ ਤਾਂ ਹਾਂ, ਜਾਂ ਤਾਂ ਬੱਕਰੀ ਦੀ ਬੱਕਰੀ ਹੋਰ ਦੇ ਦਾਂਗੇ, ਨਹੀਂ ਆਲਾ ਆਪਦੀ ਪੇਮੈਂਟ ਵਾਪਸ ਲੈ ਸਕਦਾ।
ਹੂੰ। ਹੁਣ ਇਹ ਬੱਕਰੀਆਂ ਕੀ ਗੱਬਣ ਖਰੀਦੇ ਨੇ ਕਿ ਬੱਚੇ ਵਾਲੀਆਂ ਨੇ ਜੀ?
ਵਿੱਚ ਗੱਭਣ ਵੀ ਨੇ, ਵਿੱਚ ਬੱਚੇ ਵਾਲੀਆਂ ਨੇ ਜੀ।
ਵਿੱਚ ਬੱਚੇ ਵਾਲੀਆਂ ਨੇ।
ਹਾਂ, ਤੇ ਇਹ ਆਪਣੇ ਕੋਲੇ 70 ਨਗਾਂ ਦਾ ਆਰਡਰ ਸੀਗਾ, ਤੇ ਉਹ ਆਪਾਂ ਕੱਲ੍ਹ ਕੁਛ ਪਹੁੰਚਦੇ ਕਰਨਾ ਗਾ, ਹਫ਼ਤੇ ਦੇ ਵਿੱਚ ਵਿੱਚ ਪੂਰਾ ਕਰ ਦਾਂਗੇ।
ਅੱਛਾ। ਠੀਕ ਹੈ, ਤੇ ਅੱਜ ਉਹ ਕਿੰਨੇ ਕੁ ਨਾਗ ਖਰੀਦੇ ਆ ਜੀ ਮੰਡੀ ਚੋਂ?
ਹਾਂਜੀ, ਅੱਜ ਘੱਟੋ ਘੱਟ ਇਹ ਹੈਗੇ ਨੇ 16-17 ਨਗ ਨੇ ਜੀ ਖਰੀਦਣੇ ਜੀ।
16-17 ਨਾਗ ਖਰੀਦੇ ਨੇ ਅੱਜ।
ਹਾਂਜੀ, ਤੇ ਕਾਫੀ ਵਧੀਆ ਮਾਲ ਆਇਆ ਹੋਇਆ ਸੀਗਾ।
ਠੀਕ ਹੈ ਜੀ। ਹੂੰ।
ਮੰਡੀ ਵੀ ਆਪਾਂ ਗੱਲ ਕਰੀਏ ਚੰਗੀ ਭਰਦੀ ਆ, ਧਨੌਲਾ ਮੰਡੀ ਆ ਜਿਹੜੀ।
ਹੂੰ।
ਤੇ ਪ੍ਰਬੰਧਾਂ ਦੀ ਗੱਲ ਕਰੀਏ, ਪ੍ਰਬੰਧ ਪਾਣੀ ਦਾ ਲਾ ਲਓ, ਪਾਣੀ ਦੀ ਵੱਡੀ ਸਮੱਸਿਆ ਹੁੰਦੀ ਆ, ਤੇ ਪਾਣੀ ਦੇ ਕੈਂਪਰ ਧਰੇ ਪਏ ਨੇ ਬਾਈ ਵੱਲੋਂ, ਤੇ ਹੋਰ ਸਾਰਾ ਚਾਹ ਦਾ ਚੰਗਾ ਪ੍ਰਬੰਧ ਹੈਗਾ, ਤੇ ਛਾਂ ਦਾ ਵੀ ਚੰਗਾ ਪ੍ਰਬੰਧ ਹੈਗਾ।
ਹਾਂ।
ਤਾਂ ਆਪਾਂ ਇਹੀ ਕਹਿੰਦੇ ਆ ਵੀ ਜਿਹੜੇ ਵੀ ਵੀਰ ਕੋਈ ਇਸ ਮੰਡੀ 'ਤੇ ਨਹੀਂ ਪਹੁੰਚੇ ਪਹਿਲਾਂ, ਤਾਂ ਉਹ ਜ਼ਰੂਰ ਪਹੁੰਚਣ, ਤੇ ਮਾਲ ਵੀ ਚੰਗਾ, ਹਰ ਤਰ੍ਹਾਂ ਦਾ ਮਾਲ ਵਿਕ ਮਿਲਦਾ। ਜਿਵੇਂ ਹੁਣ ਖੱਸੀ ਬੱਕਰਿਆਂ ਦਾ ਚੱਲ ਰਿਹਾ ਹੈਗਾ ਈਦ ਬਕਰੀਦ ਕਰਕੇ, ਚੰਗੇ ਬੱਕਰੇ ਆਏ ਹੋਏ ਸੀਗੇ, ਬੱਚੇ ਬੱਕਰੀਆਂ, ਹਰ ਤਰ੍ਹਾਂ ਦਾ ਮਾਲ ਆ, ਮਤਲਬ ਖਾਲੀ ਨਹੀਂ ਮੁੜਦਾ ਕੋਈ।
ਠੀਕ ਹੈ ਜੀ। ਹਾਂ, ਜਿਹੋ ਜਿਹਾ ਬੰਦਾ ਆਊਗਾ ਉਹੋ ਜਿਹਾ ਮਾਲ ਮਿਲੂਗਾ।
ਜਿਹੋ ਜਿਹਾ ਬੰਦਾ ਆਊਗਾ ਉਹੋ ਜਿਹਾ ਮਾਲ ਮਿਲੂਗਾ। ਤੇ ਫਿਰ ਇਹ ਹੈਗਾ ਵੀ ਨਿੰਮਾ ਵੀਰ ਜਿਹੜਾ ਮਤਲਬ ਇਹ ਸਹਿਯੋਗ ਹੀ ਬਹੁਤ ਕਰਦਾ, ਕਿਉਂਕਿ ਹਰ ਤਰ੍ਹਾਂ ਦੀ ਮਦਦ ਕਰਦੇ ਹੈਗੇ ਜਿਸ ਤਰ੍ਹਾਂ ਦੀ ਕੋਈ ਲੋੜ ਹੁੰਦੀ ਹੈ।
ਹੂੰ। ਠੀਕ ਹੈ।
ਪੈਸੇ ਟਕੇ ਦੀ ਮੌਕੇ 'ਤੇ ਕੋਈ ਘੱਟ ਵੱਧ ਹੋ ਗਈ ਤਾਂ ਵੀ ਨਾਲ ਖੜ੍ਹਦੇ ਆ। ਕੋਈ ਕਹਿੰਦਾ ਵੀ ਗੂਗਲ ਪੇ ਨਹੀਂ ਮੈਂ ਲੈਣੇ, ਕੈਸ਼ ਲੈਣੇ ਆ, ਤਾਂ ਉਹ ਨਾਲ ਦੀ ਨਾਲ ਮੁਹੱਈਆ ਕਰਾਉਂਦੇ ਆ।
ਹੂੰ।
ਤਾਂ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਗੀ, ਤੇ ਪ੍ਰਬੰਧ ਬਹੁਤ ਵਧੀਆ, ਨੇੜੇ ਹੈਗੀ ਆ, ਤੇ ਹਰ ਤਰ੍ਹਾਂ ਦੀ ਸਹੂਲਤ ਹੈਗੀ ਆ ਜੀ।
ਠੀਕ ਹੈ ਜੀ। ਤੇ ਨਿੰਮੇ ਕੀ ਕਹਿਣਾ ਚਾਹੁੰਦਾ ਬਾਈ ਤੂੰ ਵੀ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਨਿੰਮੇ ਧਨੌਲੇ ਵਾਲਾ। ਆਪਣੇ ਕੋਲ ਨਾ ਮਾਸਟਰ ਜੀ ਪਹੁੰਚੇ ਨੇ ਬੁਰਜ ਹਰੀ ਤੋਂ, ਠੀਕ ਹੈ, ਜਿੱਥੇ ਇਹਨਾਂ ਦਾ Goat farm ਹੈ ਮਾਨਸਾ, ਹਨਾ, ਪਿੰਡ ਹੈਗਾ ਗਾ ਮਾਨਸਾ ਜ਼ਿਲ੍ਹੇ ਦੇ ਵਿੱਚ।
ਹੂੰ।
ਸੌਰੀ, ਮੈਂ ਕਹਿਣ ਲੱਗਿਆ ਸੀਗਾ ਮਾਨਸਾ, ਮਾਨਸਾ ਦੇ ਵਿੱਚ ਪਿੰਡ ਹੈਗਾ ਬੁਰਜ ਹਰੀ, ਉੱਥੇ ਇਹਨਾਂ ਦਾ ਫਾਰਮ ਹੈ ਜਿਹੜੀ ਕਿ ਬੇਸਡ ਕਰਕੇ ਹਨਾ।
ਬੁਰਜ ਹਰੀ।
ਉੱਥੇ ਆਪਾਂ ਮੈਂ ਇੱਕ ਗੱਲ ਦੇਖੀ ਹੈ, ਉੱਥੇ ਨਾ ਲਿਖਿਆ ਹੋਇਆ ਬੱਕਰੇ ਬੱਕਰੀਆਂ ਦਾ ਸ਼ੋਰੂਮ, ਬੜਾ ਸੋਹਣਾ ਲੱਗਦਾ ਹਨਾ।
ਹਾਂ।
ਜਿਹੜੀ ਚੀਜ਼ ਨੂੰ ਆਪਾਂ ਕਿੱਤੇ ਨੂੰ ਆਪਾਂ ਇੱਕ ਮਾਣ ਨਾ ਕਰੀਏ, ਪੂਰਾ ਹਨਾ।
ਹੂੰ।
ਆਪਾਂ ਪਹਿਲਾਂ ਆਜੜੀ ਵੀਰ ਕਹਿੰਦੇ ਸੀ, ਕੁਛ ਹੋਰ ਕਹਿੰਦੇ ਸੀ ਉਹਨਾਂ ਚੀਜ਼ਾਂ ਨੂੰ ਹਨਾ, ਪਰ ਅੱਜ ਕੱਲ੍ਹ ਜਿਵੇਂ ਸ਼ੋਰੂਮ ਗੱਡੀਆਂ ਦੇ ਹੁੰਦੇ ਨੇ, ਉਵੇਂ ਇਹਨਾਂ ਨੇ ਸ਼ੋਰੂਮ ਬਣਾਇਆ ਹੋਇਆ ਬੱਕਰੇ ਬੱਕਰੀਆਂ ਦਾ। ਦੇਖ ਕੇ ਮੈਨੂੰ ਬੜਾ ਵਧੀਆ ਲੱਗਿਆ। ਔਰ ਜਦੋਂ ਮੈਂ ਇਹ ਕੰਮ ਸ਼ੁਰੂ ਕੀਤਾ ਹੈਗਾ, ਉਦੋਂ ਮੈਂ ਪਹਿਲੀ ਵਾਰ ਮਾਸਟਰ ਜੀ ਕੋਲ ਹੀ ਗਿਆ ਸੀ।
ਠੀਕ ਹੈ। ਜਦੋਂ ਜਦੋਂ ਤੈਂ ਬੱਕਰੀਆਂ ਦਾ ਕੰਮ ਕੀਤਾ।
ਇਹ ਅਸਲੀਅਤ ਹੈਗੀ। ਹਾਂ, ਜਾਂ ਮੈਂ ਪੰਧੇਰਾ ਮੰਡੀ ਤੇ ਗਿਆ ਸੀ, ਜਾਂ ਮੈਂ ਮਾਸਟਰ ਜੀ ਕੋਲੇ ਗਿਆ ਸੀ ਮੰਡੀ ਤੇ।
ਹਾਂ। ਠੀਕ ਹੈ।
ਠੀਕ ਹੈ, ਉੱਥੋਂ ਮੈਂ ਥੋੜਾ ਬਹੁਤਾ ਮਾਲ ਲੈਤਾ। ਅੱਜ ਮੈਨੂੰ ਕੰਮ ਸ਼ੁਰੂ ਕੀਤੇ ਨੂੰ ਸਾਲ ਵਾਂਗੂ ਹੋ ਗਿਆ। ਅੱਜ ਮਾਸਟਰ ਜੀ ਇਲੈਕਸ਼ਨਾਂ ਦੀ ਡਿਊਟੀ ਤੋਂ ਫ੍ਰੀ ਹੋ ਕੇ ਹੁਣ ਮੇਰੇ ਖਿਆਲ 'ਚ ਮਹੀਨੇ ਕੁ ਬਾਅਦ ਆਏ ਨੇ, ਪਹਿਲਾਂ ਆਉਂਦੇ ਰਹੇ ਨੇ।
ਹੂੰ
ਅੱਜ ਇਹਨਾਂ ਨੇ 20-22 ਨਗ ਖਰੀਦੇ ਨੇ ਮੇਰੇ ਖਿਆਲ 'ਚ, 20-22 ਨਗ ਖਰੀਦੇ ਨੇ ਵੀ ਵਧੀਆ ਮਾਲ ਖਰੀਦਦੇ ਨੇ ਇਹ।
ਹਾਂਜੀ ਹਾਂਜੀ
ਜੇ ਕਿਸੇ ਮੇਰੇ ਵੀਰ ਨੇ ਮਾਲ ਵੇਚਣਾ ਹੈਗਾ ਹਨਾ, ਤੁਹਾਨੂੰ ਮੈਂ ਮਾਲ ਦਿਖਾ ਦਿੰਦਾ। ਦੇਖੋ ਆ ਵਿੱਚ ਪੱਠਾਂ ਕੁਛ ਨਾਲ ਖਰੀਦੇ ਨੇ, ਕੁਛ ਬੱਕਰੇ ਬੱਕਰੀਆਂ ਦੇ ਨਾਲ ਨੇ, ਬੱਕਰੀਆਂ ਦੇ ਕੁਛ ਪੱਠਾਂ ਅੱਡ ਖਰੀਦੀਆਂ ਨੇ ਹਨਾ, ਕੁਛ ਆਹ ਦੇਖੋ ਸੂਈਆਂ ਹੋਈਆਂ ਬੱਕਰੀਆਂ ਖਰੀਦੀਆਂ ਨੇ ਇਹਨਾਂ ਨੇ।
ਹੂੰ।
ਇਹਨਾਂ ਕੋਲੇ ਸਾਰੇ ਮਾਲ ਦੀ ਡਿਮਾਂਡ ਹੁੰਦੀ ਆ। ਤੇ ਜੇ ਕਿਸੇ ਮੇਰੇ ਵੀਰ ਨੂੰ ਬਾਹਰ ਮਾਲ ਹਨਾ, ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰੇ ਵੀ ਮਾਲ ਦੀ ਲੋੜ ਹੈ, ਤਾਂ ਮਾਸਟਰ ਜੀ ਨਾਲ ਸੰਪਰਕ ਕਰ ਸਕਦੇ ਨੇ। ਵਧੀਆ ਮਾਲ ਇਹ ਭਾਅ ਨਾਲ ਲੈਂਦੇ ਨੇ ਤੇ ਭਾਅ ਨਾਲ ਹੀ ਵੇਚਦੇ ਨੇ। ਠੀਕ ਆ, ਇਮਾਨਦਾਰੀ ਨਾਲ ਕੰਮ ਕਰਦੇ ਨੇ। ਔਰ ਇੱਕ ਇਹਨਾਂ ਦੀ ਮੈਨੂੰ ਗੱਲ ਵਧੀਆ ਲੱਗੀ, ਕਹਿੰਦੇ ਵੀ ਜੇ ਅਸੀਂ ਗੱਭਣ ਬੱਕਰੀ ਕਹਿ ਕੇ ਵੇਚੀ ਆ, ਠੀਕ ਹੈ, ਉਹ ਗੱਭਣ ਨਹੀਂ ਨਿਕਲਦੀ ਤਾਂ ਅਸੀਂ ਵਾਪਸ ਲਵਾਂਗੇ, ਉਹਦੇ ਬਦਲੇ ਤੁਹਾਨੂੰ ਦੁਬਾਰੇ ਗੱਭਣ ਬੱਕਰੀ ਦੇਵਾਂਗੇ, ਚਾਹੇ ਅਗਲਾ ਪੈਸੇ ਲੈ ਲਿਆ।
ਹੂੰ। ਸਹੀ ਗੱਲ ਆ।
ਇਹ ਗੱਲ ਇਹਨਾਂ ਦੀ ਮੈਨੂੰ ਵਧੀਆ ਲੱਗੀ, ਨਹੀਂ ਹਰੇਕ ਬੰਦਾ ਇਹ ਗੱਲ ਕਹਿੰਦਾ ਨਹੀਂ ਹੈਗਾ।
ਠੀਕ ਹੈ।
ਠੀਕ ਹੈ ਨਾ ਬਾਈ। ਮਾਸਟਰ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੰਡੀ ਤੇ ਪਹੁੰਚਣ ਲਈ। ਤੇ ਅਗਲੀ ਵਾਰ ਕਿਸਾਨ ਵੀਰਾਂ ਨੂੰ, ਬੱਕਰੀ ਪਾਲਕ ਵੀਰਾਂ ਨੂੰ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਮਾਲ ਲੈ ਕੇ ਪਹੁੰਚੋ। ਮਾਲ ਮਾਸਟਰ ਜੀ ਨੇ ਘੱਟ ਤੋਂ ਘੱਟ 70-80 ਨਗ ਅਗਲੀ ਮੰਡੀ ਤੇ ਖਰੀਦਣੇ ਨੇ।
ਠੀਕ ਹੈ।
ਠੀਕ ਹੈ ਵੀਰੇ।
ਜੀ।
ਤੇ ਕਿਹੋ ਜਿਹੇ ਨਗਾਂ ਦੀ ਡਿਮਾਂਡ ਆ ਜੀ, ਕਿਹੋ ਜਿਹੇ ਜਾਨਵਰ ਲੈ ਕੇ ਆਉਣ ਅਗਲੇ?
ਕਿਉਂਕਿ ਆਪਣੇ ਕੋਲ ਜ਼ਿਆਦਾਤਰ ਅਡਲਟ ਫੀਮੇਲ ਦੀ, ਜਿਵੇਂ ਮੇਰੇ ਕੋਲ 10 ਤੋਂ 15 kg, 20 ਤੋਂ 25 kg, ਠੀਕ ਹੈ, ਗੱਭਣ ਬੱਕਰੀਆਂ, ਸੂਈਆਂ ਹੋਈਆਂ ਬੱਕਰੀਆਂ ਦੀ ਡਿਮਾਂਡ ਰਹਿੰਦੀ ਹੈ।
ਹੂੰ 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 ਹੂੰ। ਠੀਕ ਹੈ।
ਕਿਉਂਕਿ ਥੋੜ੍ਹਾ ਜਿਹਾ ਹੁਣ ਬਕਰੀਦ ਕਰਕੇ ਜ਼ਿਆਦਾਤਰ ਹੁਣ ਮੰਡੀਆਂ ਦੇ ਵਿੱਚ ਜ਼ਿਆਦਾ ਬੱਕਰੇ ਆ ਰਹੇ ਨੇਗੇ।
ਹੂੰ।
ਤਾਂ ਮੈਂ ਉਹਨਾਂ ਦੇ ਸਮੇਂ ਦੇ ਵਿੱਚ ਇਹ ਕਹਿਣਾ ਮੇਰੇ ਵੀਰਾਂ ਨੂੰ, ਜਿਹੜੇ ਵੀ ਤੁਹਾਡੇ ਕੋਲ ਜਾਨਵਰ ਹੈਗੇ ਨੇਗੇ ਮੰਡੀਆਂ 'ਤੇ, ਧਨੌਲਾ ਮੰਡੀ 'ਤੇ ਲੈ ਕੇ ਪਹੁੰਚੋ, ਤਾਂ ਅਸੀਂ ਖਰੀਦਣ ਲਈ ਆਵਾਂਗੇ, ਤਾਂ ਵੱਧ ਤੋਂ ਵੱਧ ਜਾਨਵਰ ਖਰੀਦਾਂਗੇ।
ਤੇ ਮਾਸਟਰ ਜੀ, ਜਿਵੇਂ ਨਾ ਆਪਾਂ ਮੰਡੀਆਂ ਤੋਂ ਮਾਲ ਖਰੀਦ ਲਿਆ ਨਾ, ਆਪਾਂ ਗਾਹਾਂ ਕਿਸੇ ਨੂੰ ਦੇਣਾ, ਤਾਂ ਕਿਵੇਂ ਇਹ ਵੈਕਸੀਨ ਕਰਕੇ ਦਵੋਗੇ ਸਾਰਾ ਕੁਝ ਪ੍ਰੋਪਰ?
ਹਾਂਜੀ ਹਾਂਜੀ, PPR ਦੀ ਵੈਕਸੀਨ ਕਰੀ ਜਾਂਦੀ ਹੈ ਜੀ, PPR ਦੀ ਕਰੀ।
ਠੀਕ ਹੈ। ਜਿਵੇਂ ਹੁਣ ਆਹ ਮੌਸਮ 'ਚ ਕਿਹੜੀ ਆਪਣੀ PPR ਦੀ ਹੋਊਗੀ?
ਹਾਂ, ਹੁਣ ਕਿਉਂਕਿ ਹੁਣ ਪਤਾ ਕੀ ਆ, ਹੁਣ ਜਿਵੇਂ ਅਸੀਂ ਮਾਲ ਜੇ ਨਾਲ ਦੀ ਨਾਲ ਭੇਜਿਆ ਤਾਂ ਉਹਨੂੰ ਫਾਰਮ 'ਤੇ ਜਾ ਕੇ ਉਹਨੂੰ ਕਹਾਂਗੇ ਵੀ ਤੁਸੀਂ ET ਤੇ PPR ਦੀ ਵੈਕਸੀਨੇਸ਼ਨ ਕਰੋ।
ਜੀ। ਠੀਕ ਹੈ।
ਜੇ ਨਹੀਂ ਮਿਲਦੀ ਤਾਂ ਅਸੀਂ ਮੁਹੱਈਆ ਕਰਾਉਣੇ ਆ।
ਤਾਂ ਮੁਹੱਈਆ ਕਰਾਉਣੇ ਵੀ ਇਹ ਗੱਲ ਨਹੀਂ ਹੈਗੀ ਵੀ ਮਾਲ ਖਰੀਦਿਆ ਤੇ ਦੇਤਾ।
ਹਾਂ, ਮੁਹੱਈਆ ਕਰਾਉਣੇ ਆ ਪੂਰੇ ਪੰਜਾਬ ਦੇ ਵਿੱਚ ਕਿਸੇ। ਨਹੀਂ ਨਹੀਂ ਜੀ, ਬਿਲਕੁਲ। ਇੱਕ ਜੇ ਇਹ ਆ ਵੀ ਜੇ ਇਹਨੂੰ ਆਹ ਲੈਤੀਆਂ ਨੇ, ਜੇ ਇਹਨੂੰ ਅੱਜ ਅਸੀਂ PPR ਸਵੇਰੇ ਕਰਾਂਗੇ, ਇੱਕ ਹਫ਼ਤਾ ਰੋਕਾਂਗੇ, ਕਿਉਂਕਿ ਕਰਨ ਦੇ ਨਾਲ ਬੁਖਾਰ ਹੁੰਦਾ, ਬੁਖਾਰ ਹੁੰਦਾਗਾ, ਨਾਲ ਦੀ ਨਾਲ ਆਪਾਂ ਨੂੰ ਗੱਡੀ ਚੜਾਉਣੀ ਚਾਹੀਦੀ ਤਾਂ ਕਿ ਉਹਨਾਂ ਦੀ ਜਿਹੜੀ ਜ਼ਿਆਦਾਤਰ ਡੈਥ, ਜਿਵੇਂ ਹੁਣ ਮਹਾਰਾਸ਼ਟਰ ਵਗੈਰਾ ਬਾਹਰ ਅਦਰ ਸਟੇਟ ਦੇ ਵਿੱਚ ਭੇਜਦੇ ਆ, ਤਾਂ ਉੱਥੇ ਮਤਲਬ ਸਮੱਸਿਆ ਆ ਜਾਂਦੀ ਆ ਮੌਤ ਹੋਣ ਦੀ, ਤਾਂ ਉਹ ਤੋਂ ਬਚਾਅ ਇਹ ਹੈ ਵੀ ਇੱਕ ਹਫ਼ਤਾ ਮਾਲ ਰੋਕੋ, ਉਹਦੇ ਨਾਲ ਬੁਖਾਰ ਹੁੰਦਾ, ਕਮਜ਼ੋਰ ਪਸ਼ੂ ਆ ਜਿਹੜਾ ਉਹ ਝੱਲਦਾ ਨਹੀਂ ਉਹ ਦਵਾਈ ਨੂੰ, ਵੈਕਸੀਨੇਸ਼ਨ ਨੂੰ, ਤਾਂ ਉਹਦਾ ਕਰਕੇ ਇਹੀ ਹੈ ਬਿਹਤਰ ਆ ਵੀ ਇੱਕ ਹਫ਼ਤੇ ਬਾਅਦ ਮਾਲ ਭੇਜਿਆ ਜਾਵੇ ਜੀ,
ਹੂੰ। ਠੀਕ ਹੈ। ਬੁਖਾਰ ਹੁੰਦਾ ਗਾ, ਹਾਂ। ਹੂੰ। ਠੀਕ ਹੈ। ਰੋਕੋ। ਹੂੰ ਹੂੰ। ਠੀਕ ਹੈ। ਤੇ ਤੁਸੀਂ ਵੈਕਸੀਨੇਸ਼ਨ ਪ੍ਰੋਪਰ ਕਰਕੇ ਫੇਰ ਮਾਲ ਭੇਜ ਦਿਓ ਅਗਲੇ ਦੇ ਫਾਰਮ।
ਫਿਰ ਭੇਜਦੇ ਜੀ। ਹਾਂ, ਜੀ।
ਠੀਕ ਹੈ। ਤੇ ਅੱਜ ਆਹੀ ਨਗ ਖਰੀਦਣੇ ਤੇ ਗਾਹਾਂ ਨੂੰ 70-80 ਨਗ ਹੋਰ ਖਰੀਦਣੇ ਹਨਾ?
ਹੋਰ ਖਰੀਦਣੇ ਨਹੀਂ, ਫਾਰਮ ਤੇ ਹੋਰ ਖੜੇ ਆ ਜੀ।
ਅੱਛਾ, ਫਾਰਮ ਤੇ ਖੜਿਆ।
ਫਾਰਮ ਤੇ ਘੱਟੋ ਘੱਟ ਕੱਲ੍ਹ ਅਸੀਂ ਮਤਲਬ ਕੁਛ ਗੱਡੀ ਲੋਡ ਕਰਨੀ ਹੈਗੀ ਤੇ ਇਹਨਾਂ ਨੂੰ ਅਸੀਂ ਰੋਕ ਲਾਂਗੇ, ਜਿਹੜੇ ਪਹਿਲਾਂ ਖੜੇ ਉਹ ਭੇਜਾਂਗੇ ਜਿਹੜੇ।
ਹੂੰ। ਠੀਕ ਹੈ।
ਹਾਂਜੀ,
ਉਹ ਜੇ ਕੋਈ ਆਰਡਰ ਦੇਣਾ ਚਾਹੇ ਤਾਂ ਤੁਸੀਂ ਕਿਹੜੀ ਕਿਹੜੀ ਚੀਜ਼ ਦਾ ਆਰਡਰ ਲੈ ਲੈਂਦੇ ਹੋ? ਪੱਠਾਂ ਦਾ, ਬੱਕਰੀਆਂ ਦਾ, ਬੱਕਰਿਆਂ ਦਾ ਜਾਂ ਕਿਵੇਂ ਵੀ?
ਉਹ ਸਾਡਾ ਮਤਲਬ ਉਹਨਾਂ ਦੀ ਡਿਪੈਂਡ ਕਰਦਾ ਵੀ ਉਹ ਲੈਣਾ ਕੀ ਚਾਹੁੰਦੇ ਆ।
ਅੱਛਾ।
ਉਹਨਾਂ ਨਾਲ ਸਾਡਾ ਰੇਟ ਫਿਕਸ ਹੋ ਜਾਂਦਾ। ਰੇਟ ਫਿਕਸ ਹੋਣ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਰਹਿ ਜਾਂਦੀ ਆ ਉਹਨੂੰ ਮਾਲ ਭੇਜਣਾ।
ਠੀਕ ਹੈ। ਹੂੰ। ਠੀਕ ਹੈ।
ਸਾਡੀ ਮਤਲਬ ਇਹ ਮਤਲਬ ਮੇਨ ਗੱਲ ਹੁੰਦੀ ਹੈ ਵੀ ਜੇ ਉਹਨਾਂ ਨੂੰ ਕੋਈ ਇਹਦੇ ਵਿੱਚ ਮਾਲ ਨਹੀਂ ਪਸੰਦ ਆਉਂਦਾ, ਅਸੀਂ ਕਹਿੰਦੇ ਵੀ ਕੱਢ ਕੇ ਬਾਹਰ ਰੱਖ ਦੇ, ਸਾਡਾ ਕੋਈ ਇਹ ਜ਼ਬਰਦਸਤੀ ਨਹੀਂ ਗਾ ਵੀ ਅਸੀਂ ਦੇਵਾਂਗੇ ਉਹਨਾਂ ਨੂੰ, ਕਿਉਂਕਿ ਅਸੀਂ ਖਰੀਦੇ ਸਾਡਾ ਉਹ, ਤੇ ਉਹਨੂੰ ਜਿਹੋ ਜਿਹੀ ਮਾਲ ਦੀ ਉਹਨੂੰ ਗੱਲ ਕੀਤੀ ਸੀ ਤਾਂ ਉਹੋ ਜਿਹਾ ਮਾਲ ਹੀ ਭੇਜਦੇ ਆ।
ਹੂੰ। ਤੇ ਤੁਹਾਡਾ ਉਹ ਮਾਲ। ਹੂੰ। ਠੀਕ ਹੈ।
ਇਹ ਹੈ ਜੀ ਮੇਨ, ਤਾਂ ਕਰਕੇ ਲੋਕ ਵਿਸ਼ਵਾਸ ਕਰਦੇ ਹੈਗੇ, ਤਾਂ ਉਸ ਕਰਕੇ ਅਸੀਂ ਮਾਲ ਜਿੰਨਾ ਵੀ ਅਸੀਂ ਮਤਲਬ ਭੇਜਦੇ ਹਾਂ।
ਇਹ ਆ।
ਹੁਣ ਕਈ ਵਾਰ ਕੀ ਆ, ਅੱਜ ਕੱਲ੍ਹ ਚੱਲਦਾ ਕੀ ਆ, ਭਾਰ ਦੇ ਵਿੱਚ ਬਹੁਤ ਵੱਡੀ ਘਪਲਾ ਹੋ ਰਿਹਾ।
ਹੂੰ।
ਮਤਲਬ ਹੁਣੀ ਮੇਰੀ ਗੱਲ ਹੋਈ ਸੀਗੀ ਕਿਸੇ ਵਿਅਕਤੀ ਨਾਲ, ਉਹ ਕਹਿੰਦਾ ਵੀ ਹੈ ਕਿ ਮੈਨੂੰ ਪਾਣੀ ਪਿਆ ਕੇ, ਠੀਕ ਹੈ, ਅੰਮ੍ਰਿਤਸਰ ਦਾ ਵਿਅਕਤੀ ਸੀ ਕੋਈ, ਉਹ ਕਹਿੰਦਾ ਮੈਨੂੰ ਪਾਣੀ ਪਿਆ ਕੇ ਤੇ ਮੈਨੂੰ ਜਾਨਵਰ ਦੇ ਤੇ ਜਦੋਂ ਜਾ ਕੇ ਮੈਂ ਦੂਸਰੇ ਦਿਨ ਸਵੇਰੇ ਚੋਣ ਲੱਗਿਆ, ਨਾ ਥੱਲੇ ਦੁੱਧ ਸੀਗਾ ਤੇ ਨਾਲੇ ਢਿੱਡ ਵਿੱਚ ਬੜੇ ਪਏ ਸੀ ਉਹਨਾਂ ਦੇ।
ਹਾਂ। ਹੂੰ। ਠੀਕ ਹੈ। ਹਾਂ। ਵੀ ਪਾਣੀ ਸੀ ਜਿਹੜਾ ਉਹ।
ਪਾਣੀ ਸੀ ਉਹ ਮਤਲਬ ਲੱਗੇ ਸੀ ਗੱਭਣ ਲੱਗਦੀਆਂ ਸੀ ਬੱਕਰੀਆਂ ਵੀ, ਢਿੱਡ ਵੱਡੇ ਪੇਟ ਵੱਡੇ ਆ, ਤੇ ਉਹ ਬੱਕਰੀਆਂ ਖਾਲੀ ਸੀਗੀਆਂ, ਕੋਈ ਬੱਕਰੀ ਸੂਈ ਨਹੀਂ।
ਹੂੰ, ਢਿੱਡ ਵੱਡੇ ਸੀ।
ਤਾਂ ਇਸ ਤਰ੍ਹਾਂ ਦੇ ਨਾਲ ਲੋਕਾਂ ਦੇ ਨਾਲ ਜਿਹੜੀ ਮਤਲਬ ਫਰਾਡ ਹੋ ਰਿਹਾ, ਉਹ ਤੋਂ ਹੀ ਬਚਣ ਦੀ ਲੋੜ ਆ।
ਹੂੰ। ਹੂੰ। ਠੀਕ ਹੈ ਜੀ।
ਜੀ
ਤੇ ਮਾਸਟਰ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੇ ਜਿਹੜਾ ਮੰਡੀ 'ਚ ਆਏ ਹੈ ਨਾ, ਤੇ ਬਾਕੀ ਆ ਜਾਣਕਾਰੀ ਦਿੱਤੀ ਬਾਈਆਂ ਨੂੰ।
ਜੀ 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 ਜੀ,
ਤੇ ਠੀਕ ਆ ਬਾਈ ਨਿੰਮੇ, ਧੰਨਵਾਦ ਤੁਹਾਡਾ ਵੀ।
ਸ਼ੁਕਰੀਆ, ਧੰਨਵਾਦ ਸਰ, ਧੰਨਵਾਦ ਸਰ।
ਓਕੇ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਧੰਨਵਾਦ ਮਾਸਟਰ ਜੀ ਦਾ ਇੱਥੇ ਪਹੁੰਚਣ ਤੇ, ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਅਗਲੀ ਮੰਡੀ ਤੇ ਜਰੂਰ ਪਹੁੰਚਿਓ ਬੁੱਧਵਾਰ, ਛੰਨਾ ਰੋਡ ਤੇ ਧਨੌਲੇ।